ਕਾਂਡ ਸੈਂਤੀਵਾਂ। ਉਹ ਅੱਗੇ ਵਧਣ ਲੱਗੇ। ਟੌਮ ਦਾ ਨਾਂ ਆਦਿ ਕੁਝ ਨਹੀਂ ਸੀ ਲਿਖਿਆ ਗਿਆ, ਨਾ ਹੀ ਇਸ ਦੇ ਲਿਖਣ ਦੀ ਥਾਂ ਸੀ। ਉਸ ਜ਼ਮਾਨੇ ਦੀਆਂ ਜੇਲ੍ਹਾਂ ਵਿੱਚ ਕਾਗਜ਼ਾਤ ਆਦਿ ਰੱਖਣ ਦਾ ਝਗੜਾ ਨਹੀਂ ਸੀ। ਉਹ ਹੁਣ ਇੱਕ ਦੂਜੇ ਦੇ ਪਿੱਛੇ ਕਤਾਰ ਬੰਨ੍ਹ ਕੇ ਤੁਰਨ ਲੱਗੇ। ਸਭ ਤੋਂ ਅੱਗੇ ਵੈਪਨਟੇਕ, ਉਸ ਤੋਂ ਪਿੱਛੇ ਟੌਮ, ਉਸ ਤੋਂ ਪਿੱਛੇ ਹਾਕਮ ਤੇ ਫੇਰ ਪੁਲਸੀਏ। ਪਿੱਛੇ ਰਸਤਾ ਬਿਲਕੁਲ ਬੰਦ ਸੀ ਤੇ ਅਗਲਾ ਪੈਰੋਂ ਪੈਰ ਸੌੜਾ ਹੁੰਦਾ ਜਾਂਦਾ ਸੀ। ਹੁਣ ਆਸ-ਪਾਸ ਦੀਆਂ ਕੰਧਾਂ ਟੌਮ ਦੀਆਂ ਬਾਹਾਂ ਨੂੰ ਛੂਹਣ ਲੱਗੀਆਂ। ਛੱਤ ਇੱਕ ਦੂਜੇ ਨਾਲ ਜੁੜੇ ਹੋਏ ਪੱਥਰਾਂ ਦੀ ਸੀ। ਵਿੱਚ-ਵਿੱਚ ਉਸ ਦੇ ਸਹਾਰੇ ਲਈ ਪੱਥਰ ਦੀਆਂ ਗੋਲ ਮਹਿਰਾਬਾਂ ਉਸਰੀਆਂ ਹੋਈਆਂ ਸਨ। ਇਹ ਮਹਿਰਾਬਾਂ ਅਗਾਂਹ ਨੂੰ ਵਧੀਕ ਹੋਣ ਕਰਕੇ ਉਹਨਾਂ ਦਾ ਲਾਗਲਾ ਰਸਤਾ ਹੋਰ ਵੀ ਸੌੜਾ ਹੋ ਗਿਆ ਸੀ। ਸ਼ਾਇਦ ਇਸ ਲਈ ਕਿ ਉੱਥੋਂ ਨਿਕਲ ਕੇ ਜੇ ਕੋਈ ਭੱਜਣਾ ਚਾਹੇ ਤਾਂ ਉਸ ਨੂੰ ਹੌਲੀ ਤੁਰਨਾ ਪਵੇ। ਅੰਤ ਉਹ ਇੱਕ ਬੰਦ ਦਰਵਾਜ਼ੇ ਪਾਸ ਪਹੁੰਚੇ। ਉਸ ਦੇ ਖੁੱਲ੍ਹਣ ਦੇ ਜਦ ਸਾਰੇ ਲੰਘ ਗਏ ਤਾਂ ਦਰਵਾਜ਼ਾ ਫੇਰ ਬੰਦ ਹੋ ਗਿਆ। ਇਸੇ ਤਰ੍ਹਾਂ ਦੂਜਾ ਤੇ ਫਿਰ ਤੀਜਾ। ਜਿਉਂ-ਜਿਉਂ ਗਲੀ ਭੀੜੀ ਹੁੰਦੀ ਜਾਂਦੀ ਸੀ, ਛੱਤ ਨੀਵੀਂ ਹੁੰਦੀ ਜਾਂਦੀ ਸੀ, ਇੱਥੋਂ ਤੀਕ ਕਿ ਸਿੱਧਾ ਖਲੋਣਾ ਮੁਸ਼ਕਲ ਹੋ ਗਿਆ। ਕੰਧਾਂ ਉੱਤੇ ਸਲਾਬਾ ਮਲੂਮ ਹੁੰਦਾ ਸੀ ਤੇ ਛੱਤ ਤੋਂ ਪਾਣੀ ਦੇ ਤੁਪਕੇ ਡਿੱਗ ਰਹੇ ਸਨ। ਹਵਾ ਤੇ ਚਾਨਣ ਬਹੁਤ ਘੱਟ ਸੀ। ਸਭ ਤੋਂ ਦੁਖਦਾਈ ਗੱਲ ਇਹ ਕਿ ਰਸਤਾ ਹੇਠ ਨੂੰ ਜਾ ਰਿਹਾ ਸੀ। ਬੜੀ ਮੁਸ਼ਕਲ ਨਾਲ ਢਲਾਈ ਉੱਤੇ ਨਜ਼ਰ ਪੈਂਦੀ ਸੀ। ਕਦਮ ਕਦਮ ਤੇ ਡਿੱਗਣ ਦਾ ਖਤਰਾ ਸੀ। ਜ਼ਰਾ ਜਿੰਨਾ ਵੀ ਪੈਰ ਤਿਲਕਿਆ ਕਿ ਸਿੱਧਾ ਪਤਾਲਪੁਰੀ ਵਿੱਚ, ਅਣਵੇਖੀ ਡੂੰਘਾਈ ਵਿੱਚ ਤੇ ਫਿਰ ਹਨੇਰੀ ਦੀ ਹਾਲਤ ਵਿੱਚ ਉਤਰਨਾ ਦੁੱਭਰ ਹੁੰਦਾ ਹੈ। ਉਹ ਕਿੰਨਾ ਕੁ ਚਿਰ ਏਦਾਂ ਤੁਰਦੇ ਰਹੇ, ਘੱਟੋ ਘੱਟ ਟੌਮ ਤਾਂ ਨਹੀਂ ਸੀ ਦੱਸ ਸਕਦਾ ਹੋਣਾ। ਅਚਾਨਕ ਉਹ ਠਹਿਰੇ। ਹਨੇਰਾ ਉਸੇ ਤਰ੍ਹਾਂ ਸੀ, ਪਰ ਗਲੀ ਕੁਝ ਚੌੜੀ। ਟੌਮ ਨੇ ਲਾਗਿਓਂ ਹੀ ਕਿਤੋਂ ਇੱਕ ਐਸੀ ਆਵਾਜ਼ ਸੁਣੀ ਜਿਸ ਦਾ ਮਿਲਾਨ ਚੀਨੀਆਂ ਦੇ ਮੰਦਰਾਂ ਵਿੱਚ ਵੱਜਣ ਵਾਲੇ ਘੰਟੇ ਨਾਲ ਕੀਤਾ ਜਾ ਸਕਦਾ ਹੈ। ਵੈਪਨਟੇਕ ਲੋਹੇ ਦੀ ਚਾਦਰ ਉੱਤੇ ਆਪਣਾ ਡੰਡਾ ਮਾਰ ਰਿਹਾ ਸੀ। ਇਹ ਉਸੇ ਦੀ ਆਵਾਜ਼ ਸੀ। ਉਹ ਚਾਦਰ ਅਸਲ ਵਿੱਚ ਦਰਵਾਜ਼ਾ ਸੀ। ਐਸਾ ਦਰਵਾਜ਼ਾ ਨਹੀਂ ਜਿਹੜਾ ਕਬਜ਼ਿਆਂ ਦੇ ਆਸਰੇ ਫਿਰ ਕੇ ਖੁੱਲ੍ਹਦਾ ਹੋਵੇ, ਬਲਕਿ ਐਸਾ ਜਿਹੜਾ ਖੋਲ੍ਹਣ ਵੇਲੇ ਉਤਾਂਹ ਨੂੰ ਖਿੱਚ ਲਿਆ ਜਾਂਦਾ ਸੀ ਤੇ ਬੰਦ ਕਰਨ ਵੇਲੇ ਹੇਠਾਂ ਉਤਾਰ ਦਿੱਤਾ ਜਾਂਦਾ ਸੀ। ਕੁਝ ਚੂੰ-ਚਾਂ ਸੁਣਾਈ ਦਿੱਤੀ ਤੇ ਝੱਟ ਟੌਮ ਨੂੰ ਸਾਹਮਣੇ ਚੌ ਨੁਕਰਾ ਚਾਨਣ ਦਿਸਿਆ। ਦਰਵਾਜ਼ਾ ਖੁੱਲ੍ਹ ਗਿਆ।
ਉਹ ਚਾਨਣ ਸੂਰਜ ਦਾ ਨਹੀਂ ਸੀ, ਸਗੋਂ ਧੁੰਦਲੀ ਜਿਹੀ ਚਮਕ ਸੀ। ਪਰ ਟੌਮ ਦੀਆਂ ਫੈਲੀਆਂ ਹੋਈਆਂ ਪੁਤਲੀਆਂ ਉੱਤੇ ਉਹ ਥੋੜ੍ਹਾ ਚਾਨਣ ਹੀ ਅਚਾਨਕ ਸਾਹਮਣੇ ਆ ਪੈਣ ਤੇ ਇੰਨਾ ਅਸਰ ਹੋਇਆ ਮਾਨੋ ਬਿਜਲੀ ਚਮਕ ਪਈ। ਕੁਝ ਦੇਰ ਲਈ ਟੌਮ ਨੂੰ ਕੁਝ ਵੀ ਵਿਖਾਈ ਨਾ ਦਿੱਤਾ। ਚੁੰਧਿਆਈਆਂ ਅੱਖਾਂ ਨਾਲ ਵੇਖਣਾ ਹਨੇਰੇ ਵਿੱਚ ਵੇਖਣ ਵਾਂਗ ਹੀ ਕਠਨ ਹੁੰਦਾ ਹੈ। ਕੁਝ ਦੇਰ ਬਾਅਦ ਉਸ ਦੀਆਂ ਅੱਖ ਪੁਤਲੀਆਂ ਚਾਨਣ ਦੀਆਂ ਵੀ ਉਸੇ ਤਰ੍ਹਾਂ ਆਦੀ ਹੋ ਗਈਆਂ ਜਿਵੇਂ ਹਨੇਰੇ ਦੀਆਂ ਹੋ ਗਈਆਂ ਸਨ। ਉਹ ਚੀਜ਼ਾਂ ਨੂੰ ਪਛਾਣਨ ਲੱਗਾ। ਉਸ ਨੇ ਆਪਣੇ ਸਾਹਮਣੇ ਇੱਕ ਟੋਏ ਵਿੱਚ ਨਜ਼ਰ ਜਮਾਈ। ਉਸ ਨੇ ਜੋ ਕੁਝ ਦੇਖਿਆ ਉਹ ਅਤੀ ਭਿਆਨਕ ਸੀ। ਉਸ ਦੇ ਪੈਰਾਂ ਦੇ ਪਾਸ ਲਗਭਗ ਵੀਹ ਪੌੜੀਆਂ ਸਨ, ਜੋ ਢਾਲਵੀਆਂ, ਪੀੜੀਆਂ ਤੇ ਭੁਰਭੁਰੀਆਂ ਸਨ, ਜਿਵੇਂ ਕੰਧ ਨੂੰ ਲੱਗੇ ਹੋਏ ਪੱਥਰ ਨੂੰ ਕੱਟ ਕੇ ਬਣਾਈਆਂ ਗਈਆਂ ਹੋਣ। ਉਹ ਇੱਕ ਬਹੁਤ ਡੂੰਘੇ ਖੂਹ ਜਿਹੇ ਵਿੱਚ ਚਲੀਆਂ ਗਈਆਂ ਸਨ। ਉਹ ਥਾਂ ਗੋਲ ਸੀ, ਉੱਪਰਲੀ ਛੱਤ ਵੀ ਗੋਲ ਸੀ। ਇਹ ਛੱਤ ਇੱਕ ਹਨੇਰੀ ਮਹਿਰਾਬ ਉੱਤੇ ਟਿਕੀ ਹੋਈ ਸੀ। ਵਿਚਲਾ ਪੱਥਰ ਠੀਕ ਤਰ੍ਹਾਂ ਨਾਲ ਜੰਮਿਆ ਹੋਇਆ ਨਾ ਹੋਣ ਕਰਕੇ ਛੱਤ ਕੁਝ ਧਮਕ ਗਈ ਸੀ, ਜਿਹਾ ਕਿ ਭਾਰੀ ਇਮਾਰਤਾਂ ਦੀਆਂ ਹੇਠਲੀਆਂ ਕੋਠੜੀਆਂ ਵਿੱਚ ਅਕਸਰ ਹੋਇਆ ਕਰਦਾ ਹੈ। ਦਰਵਾਜ਼ੇ ਲਈ ਜਿਹੜਾ ਮੋਘ ਜਿਹਾ ਬਣਿਆ ਹੋਇਆ ਸੀ, ਜਿਹੜਾ ਹੁਣੇ ਹੀ ਲੋਹੇ ਦੀ ਚਾਦਰ ਹਟਣ ਨਾਲ ਖੁੱਲ੍ਹਿਆ ਸੀ ਤੇ ਜਿਸ ਵਿੱਚੋਂ ਦੀ ਪੌੜੀਆਂ ਅੰਦਰ ਨੂੰ ਗਈਆਂ ਹੋਈਆਂ ਸਨ, ਉਹ ਛੱਤ ਵਿੱਚ ਸੀ। ਇਸ ਲਈ ਦਰਵਾਜ਼ੇ ਵਿੱਚੋਂ ਵੇਖਣ ਨਾਲ ਉਹ ਕੋਠੜੀ ਖੂਹ ਵਰਗੀ ਜਾਪਦੀ ਸੀ। ਕੋਠੜੀ ਦਾ ਫਰਸ਼ ਨਾ ਤਾਂ ਪੱਥਰ ਦਾ ਸੀ, ਨਾ ਚੂਨੇ ਦਾ, ਸਗੋਂ ਠੰਡੀ ਗਿੱਲੀ ਮਿੱਟੀ ਦਾ ਸੀ। ਕੋਠੜੀ ਦੇ ਵਿੱਚ ਚਾਰ ਅਜਿਹੇ ਥੰਮ੍ਹ ਸਨ ਜਿਨ੍ਹਾਂ ਉੱਤੇ ਛੱਤ ਟਿਕੀ ਹੋਈ ਸੀ। ਮਹਿਰਾਬ ਦੇ ਵਿਚਾਲੇ ਪਿੱਤਲ ਦਾ ਗੋਲ ਲੈਂਪ ਟੰਗਿਆ ਹੋਇਆ ਸੀ, ਜਿਸ ਵਿੱਚ ਜੇਲ੍ਹ ਦੀਆਂ ਖਿੜਕੀਆਂ ਵਰਗੇ ਮੈਲੇ ਸ਼ੀਸ਼ੇ ਲੱਗੇ ਹੋਏ ਸਨ। ਇਸੇ ਲੈਂਪ ਵਿੱਚੋਂ ਧੁੰਦਲਾ, ਪੀਲਾ ਤੇ ਕੱਟਿਆ ਹੋਇਆ ਚਾਨਣ ਫੈਲ ਰਿਹਾ ਸੀ। ਇਹੋ ਚਾਨਣ ਸੀ ਜਿਸ ਨਾਲ ਟੌਮ ਦੀਆਂ ਅੱਖਾਂ ਚੁੰਧਿਆ ਗਈਆਂ ਸਨ। ਹੁਣ ਉਹ ਉਸ ਨੂੰ ਬਿਲਕੁਲ ਨਿੰਮ੍ਹਾ ਮਾਲੂਮ ਹੁੰਦਾ ਸੀ। ਕੋਠੜੀ ਵਿੱਚ ਹੋਰ ਕੋਈ ਚਾਨਣ ਨਹੀਂ ਸੀ, ਨਾ ਕੋਈ ਖਿੜਕੀ ਸੀ, ਨਾ ਰੌਸ਼ਨਦਾਨ ਤੇ ਨਾ ਹੀ ਕੋਈ ਦਰਵਾਜ਼ਾ। ਉਹਨਾਂ ਚੌਹਾਂ ਥੰਮ੍ਹਾਂ ਦੇ ਵਿਚਾਲੇ ਧਰਤੀ ਉੱਤੇ ਇੱਕ ਪੀਲਾ ਤੇ ਡਰਾਉਣਾ ਮਨੁੱਖੀ ਆਕਾਰ ਲੇਟਿਆ ਹੋਇਆ ਸੀ। ਪਤਾ ਨਹੀਂ ਸੀ ਲੱਗ ਸਕਦਾ ਲੋਥ ਹੈ ਕਿ ਜਿਉਂਦਾ ਅਥਵਾ ਅੱਧ ਮਰਿਆ। ਲੈਂਪ ਦਾ ਚਾਨਣ ਉਸ ਤੇ ਕੁਝ ਕੁਝ ਪੈ ਰਿਹਾ ਸੀ। ਉਹ ਪਿੱਠ ਪਰਨੇ ਲੇਟਿਆ ਹੋਇਆ ਸੀ। ਉਸ ਦਾ ਸਿਰ ਦਿਸਦਾ ਸੀ, ਜਿਸ ਦੀਆਂ ਅੱਖਾਂ ਬੰਦ ਸਨ। ਸਰੀਰ ਦਿਸਦਾ ਸੀ, ਜਿਸ ਦੀ ਛਾਤੀ ਬੁਰੀ ਤਰ੍ਹਾਂ ਨਾਲ ਫੁੱਲੀ ਹੋਈ ਜਾਂ ਖ਼ਬਰੇ ਸੁੱਜੀ ਹੋਈ ਜਾਪਦੀ ਸੀ। ਉਸ ਸਰੀਰ ਨੂੰ ਲੋਹੇ ਦੇ ਚਾਰ ਮੋਟੇ ਸੰਗਲ ਪਾ ਕੇ ਉਹਨਾਂ ਦੇ ਸਿਰੇ ਚੌਹਾਂ ਥੰਮ੍ਹਾਂ ਨਾਲ ਇਸ ਤਰ੍ਹਾਂ ਬੰਨ੍ਹੇ ਹੋਏ ਸਨ ਕਿ ਜੋੜ ਵਾਂਗ ਮਲੂਮ ਹੁੰਦੇ ਸਨ।
ਸੰਗਲਾਂ ਦੇ ਚਾਰੇ ਲੜ ਖੂਬ ਕੱਸੇ ਹੋਏ, ਜ਼ਰਾ ਵੀ ਢਿੱਲੇ ਨਹੀਂ ਸਨ। ਇਹ ਸੰਗਲ ਥੰਮ੍ਹਾਂ ਦੇ ਹੇਠ ਕਰਕੇ ਲੋਹੇ ਦੇ ਮੋਟੇ ਕੁੰਡਿਆਂ ਵਿੱਚ ਜੜੇ ਹੋਏ ਸਨ। ਉਹ ਸਰੀਰ ਐਸੀ ਭਿਅੰਕਰਤਾ ਨਾਲ ਜਕੜਿਆ ਪਿਆ ਸੀ ਕਿ ਹਿਲਜੁਲ ਵੀ ਨਹੀਂ ਸੀ ਸਕਦਾ। ਉਸ ਦੀ ਸ਼ਕਲ ਮੁਰਦੇ ਵਰਗੀ ਮਾਲੂਮ ਹੁੰਦੀ ਸੀ। ਉਹ ਮਨੁੱਖ ਸੀ, ਨੰਗਾ ਸੀ ਤੇ ਅਜੇ ਜਿਉਂਦਾ ਸੀ, ਪਰ ਜਿਉਂਦਾ ਮੁਰਦਾ। ਟੌਮ ਪੌੜੀਆਂ ਦੇ ਉੱਤੋਂ ਉਸ ਨੂੰ ਵੇਖ ਕੇ ਡਰ ਤੇ ਸਹਿਮ ਨਾਲ ਕੰਬ ਰਿਹਾ ਸੀ। ਅਚਾਨਕ ਉਸ ਸਰੀਰ ਦੇ ਸੰਘ ਵਿੱਚੋਂ ਗੜਗੜਾਹਟ ਜਿਹੀ ਸੁਣਾਈ ਦਿੱਤੀ। ਉਸ ਦੇ ਲਾਗੇ ਹੀ ਇੱਕ ਬਹੁਤ ਭਾਰੀ, ਸ਼ਾਇਦ ਪੱਥਰ ਦੀ ਕੁਰਸੀ ਸੀ, ਜਿਹੜੀ ਕਿ ਇੱਕ ਚੌੜੀ ਸਿੱਲ ਉੱਤੇ ਰੱਖੀ ਹੋਈ ਸੀ। ਉਸ ਕੁਰਸੀ ਦੇ ਦੋਹੀਂ ਪਾਸੀਂ ਦੋ ਲੰਮੇ ਕੱਦ ਦੇ ਮਨੁੱਖ ਕਾਲੇ ਕੱਪੜਿਆਂ ਵਿੱਚ ਖੜ੍ਹੇ ਸਨ। ਕੁਰਸੀ ਉੱਤੇ ਇੱਕ ਬੁੱਢਾ ਬੈਠਾ ਸੀ, ਜਿਸ ਦੀ ਵਰਦੀ ਲਾਲ ਰੰਗ ਦੀ ਸੀ। ਉਸ ਦਾ ਚਿਹਰਾ ਪੀਲਾ ਸੀ। ਉਹ ਬਿਲਕੁਲ ਅਡੋਲ ਤੇ ਗੰਭੀਰ ਸੀ। ਉਸ ਦੇ ਹੱਥ ਵਿੱਚ ਗੁਲਾਬ ਦੇ ਫੁੱਲਾਂ ਦਾ ਇੱਕ ਗੁੱਛਾ ਸੀ। ਗੁਲਾਬ ਦਾ ਗੁੱਛਾ ਸ਼ਾਹੀ ਮੈਜਿਸਟ੍ਰੇਟ ਦਾ ਚਿੰਨ੍ਹ ਸੀ। ਉਹ ਬੜੀ ਹੈਂਕੜ ਤੇ ਸਖਤੀ ਦੇ ਲੁਕਵੇਂ ਭਾਵਾਂ ਵਿੱਚ ਬੈਠਾ ਸੀ। ਕੁਰਸੀ ਦੇ ਅੱਗੇ ਇੱਕ ਭੱਦੀ ਮੇਜ਼ ਸੀ। ਇਸ ਤੋਂ ਛੁੱਟ ਉਸ ਕੋਠੜੀ ਵਿੱਚ ਇੱਕ ਭਾਰੀ ਬੈਂਚ ਵੀ ਸੀ। ਮੇਜ਼ ਕਾਗਜ਼ਾਂ ਤੇ ਕਿਤਾਬਾਂ ਨਾਲ ਭਰੀ ਹੋਈ ਸੀ ਤੇ ਉਸ ਉੱਤੇ ਮੈਜਿਸਟ੍ਰੇਟ ਦਾ ਡੰਡਾ ਰੱਖਿਆ ਹੋਇਆ ਸੀ। ਬੁੱਢੇ ਦੇ ਆਸ-ਪਾਸ ਜਿਹੜੇ ਦੋ ਆਦਮੀ ਕਾਲੇ ਕੱਪੜਿਆਂ ਵਾਲੇ ਖੜ੍ਹੇ ਸਨ, ਉਹ ਡਾਕਟਰ ਸਨ। ਇੱਕ ਸਿਹਤ ਦਾ ਡਾਕਟਰ, ਦੂਸਰਾ ਕਾਨੂੰਨ ਦਾ। ਕਾਲੇ ਕੱਪੜੇ ਮਾਤਮ ਦੀ ਨਿਸ਼ਾਨੀ ਹੈ। ਉਸ ਤਰ੍ਹਾਂ ਦੇ ਆਦਮੀ ਜਿਸ ਦੀ ਜਾਨ ਲੈਣੀ ਹੁੰਦੀ ਹੈ, ਉਸ ਲਈ ਆਤਮ ਵਜੋਂ ਕਾਲੇ ਕੱਪੜੇ ਪਾ ਕੇ ਆਉਂਦੇ ਹਨ। ਬੁੱਢੇ ਮੈਜਿਸਟ੍ਰੇਟ ਦੇ ਪਿੱਛੇ ਉਸ ਚੌੜੇ ਪੱਥਰ ਦੇ ਕੋਨੇ ਉੱਤੇ ਕੁਰਸੀ ਦੇ ਹੇਠਾਂ ਕਰਕੇ ਇੱਕ ਹੋਰ ਆਦਮੀ ਬੈਠਾ ਸੀ। ਉਸ ਦੇ ਅੱਗੇ ਲਿਖਣ ਵਾਲੀ ਪੇਟੀ ਸੀ ਤੇ ਗੋਡਿਆਂ ਉੱਤੇ ਕਾਗਜ਼ਾਂ ਦਾ ਬੰਡਲ। ਉਹ ਸੈਕਟਰੀ ਸੀ। ਉਸ ਨੇ ਗੋਲ ਵਿਗ ਪਹਿਨੀ ਹੋਈ ਸੀ। ਉਸ ਦੇ ਹੱਥ ਵਿੱਚ ਕਲਮ ਸੀ, ਮਾਨੋ ਲਿਖਣ ਲਈ ਤਿਆਰ ਬੈਠਾ ਸੀ। ਇੱਕ ਹੋਰ ਆਦਮੀ ਹੱਥ ਜੋੜੀ ਥੰਮ੍ਹ ਦੇ ਸਹਾਰੇ ਖੜ੍ਹਾ ਸੀ। ਉਸ ਨੇ ਚਮੜੇ ਦੀ ਪੁਸ਼ਾਕ ਪਹਿਨੀ ਹੋਈ ਸੀ। ਉਹ ਫਾਂਸੀ ਦੇਣ ਵਾਲੇ ਜੱਲਾਦ ਦਾ ਸਹਾਇਕ ਸੀ। ਇਹ ਸਾਰਾ ਲਾਣਾ ਉਸ ਸੰਗਲਾਂ ਨਾਲ ਬੰਨ੍ਹੇ ਹੋਏ ਮਨੁੱਖ ਦੁਆਲੇ ਜੁੜਿਆ ਹੋਇਆ ਸੀ। ਸਭਨਾਂ ਦੇ ਚਿਹਰਿਆਂ ਉੱਤੇ ਸ਼ੋਕ ਦੇ ਗੰਭੀਰ ਚਿੰਨ੍ਹ ਸਨ। ਟੌਮ ਦੇ ਸਾਹਮਣੇ ਜੋ ਕੁਝ ਦਿਖਾਈ ਦੇ ਰਿਹਾ ਸੀ, ਸ਼ਾਇਦ ਇਹ ਮੌਤ ਦੀ ਦੁਨੀਆ ਸੀ। ਇਹ ਅਸਲ ਵਿੱਚ ਜੇਲ੍ਹ ਦੀ ਕਾਲੀ ਕੋਠੜੀ ਸੀ। ਇਹੋ ਜਿਹੀਆਂ ਕਾਲ ਕੋਠੜੀਆਂ ਉਸ ਜ਼ਮਾਨੇ ਦੇ ਲਗਭਗ ਸਾਰੇ ਜੇਲ੍ਹਖਾਨਿਆਂ ਵਿੱਚ ਹੁੰਦੀਆਂ ਸਨ।
ਟੌਮ ਭੈਭੀਤ ਤੇ ਹੱਕਾ ਬੱਕਾ ਖੜੋਤਾ ਹੇਠਲਾ ਦ੍ਰਿਸ਼ ਦੇਖ ਰਿਹਾ ਸੀ। ਖੜ੍ਹਿਆਂ ਖੜ੍ਹਿਆਂ ਉਸਨੇ ਕਈ ਵਾਰ ਇਹ ਯਾਦ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਐਸਾ ਕਿਹੜਾ ਜੁਰਮ ਕੀਤਾ ਹੈ ਜਿਸ ਕਰਕੇ ਮੈਨੂੰ ਇਸ ਮੌਤਪੁਰੀ ਵਿੱਚ ਲਿਆਂਦਾ ਗਿਆ ਹੈ। ਧਰਤੀ ਉੱਤੇ ਲੇਟੇ ਹੋਏ ਉਸ ਮਨੁੱਖੀ ਆਕਾਰ ਦੇ ਗਲੇ ਵਿੱਚ ਫੇਰ ਅੱਗੇ ਵਰਗੀ ਗੜਗੜਾਹਟ ਪੈਦਾ ਹੋਈ। ਟੌਮ ਨੂੰ ਉਸ ਘੁਸਮੁਸੇ ਵਿੱਚ ਦਿਸਿਆ ਜਿਵੇਂ ਕਿਸੇ ਨੇ ਉਸ ਨੂੰ ਛੋਹਿਆ ਹੈ। ਉਹ ਵੈਪਨਟੇਕ ਸੀ। ਟੌਮ ਸਮਝ ਗਿਆ, ਇਸ ਦਾ ਮਤਲਬ ਹੈ ਹੇਠਾਂ ਆਓ। ਉਸ ਨੇ ਉੱਦਾਂ ਹੀ ਕੀਤਾ। ਇੱਕ ਇੱਕ ਪੌੜੀ ਉੱਤੇ ਸੰਭਲ ਸੰਭਲ ਕੇ ਪੈਰ ਧਰਦਾ ਹੋਇਆ ਉਹ ਹੇਠਾਂ ਉਤਰਨ ਲੱਗਾ। ਪੌੜੀਆਂ ਉਤਰਦਿਆਂ ਉਤਰਦਿਆਂ ਟੌਮ ਨੂੰ ਆਪਣੀ ਜੀਵਨ ਆਸ਼ਾ ਬੁਝਦੀ ਹੋਈ ਮਾਲੂਮ ਹੋਣ ਲੱਗੀ। ਉਹ ਹਰ ਕਦਮ ਮੌਤ ਦਾ ਸੂਚਕ ਸੀ। ਇੱਕ ਇੱਕ ਪੌੜੀ ਤੇ ਉਸ ਦੇ ਅੰਦਰ ਦੀ ਇੱਕ ਇੱਕ ਆਸ ਕਿਰਨ ਬੁਝਦੀ ਜਾਂਦੀ ਸੀ। ਸੰਗਲਾਂ ਨਾਲ ਕਸੇ ਹੋਏ ਸਰੀਰ ਦਾ ਗਲਾ ਅਜੇ ਵੀ ਬੋਲ ਰਿਹਾ ਸੀ। ਆਵਾਜ਼ ਆਈ, ਅੱਗੇ ਆਓ। ਇਹ ਮੈਜਿਸਟ੍ਰੇਟ ਦੀ ਆਵਾਜ਼ ਸੀ। ਟੌਮ ਇੱਕ ਦੋ ਕਦਮ ਹੋਰ ਅੱਗੇ ਵਧਿਆ। ਮੈਜਿਸਟ੍ਰੇਟ ਨੇ ਫਿਰ ਕਿਹਾ, ਹੋਰ ਨੇੜੇ। ਕੋਰਟ ਦੇ ਜਸਟਿਸ ਨੇ ਟੌਮ ਦੇ ਕੰਨ ਵਿੱਚ ਕਿਹਾ, ਇਸ ਵੇਲੇ ਤੂੰ ਸ਼ਾਹੀ ਮੈਜਿਸਟ੍ਰੇਟ ਦੇ ਸਾਹਮਣੇ ਹੈ। ਟੌਮ ਕੋਠੜੀ ਵਿਚਾਲੇ ਜਕੜੇ ਹੋਏ ਉਸ ਬਦਨਸੀਬ ਵੱਲ ਵਧਿਆ। ਵੈਪਨਟੇਕ ਤੇ ਕੋਰਮ ਦਾ ਜਸਟਿਸ ਜਿੱਥੇ ਹੈ ਸਨ ਉੱਥੇ ਹੀ ਖੜ੍ਹੇ ਰਹੇ। ਟੌਮ ਉਸ ਅਪਾਕੀ ਚੀਜ਼ ਦੇ ਕੋਲ ਜਾ ਪੁੱਜਾ। ਉਸਨੇ ਅਜੇ ਤੀਕ ਉਸ ਨੂੰ ਦੂਰੋਂ ਹੀ ਵੇਖਿਆ ਸੀ। ਪਾਸ ਆ ਕੇ ਉਸ ਨੂੰ ਨਿਸ਼ਚਾ ਹੋ ਗਿਆ ਕਿ ਇਹ ਜਿਉਂਦਾ ਆਦਮੀ ਹੈ। ਉਸ ਦਾ ਡਰ ਹੋਰ ਵੀ ਵਧ ਗਿਆ। ਉਸ ਭਿਆਨਕ ਤੇ ਪੀੜਤ ਦੀ ਉਮਰ ਪੰਜਾਹ ਸੱਠ ਸਾਲ ਦੀ ਮਾਲੂਮ ਹੁੰਦੀ ਸੀ। ਉਸ ਦੇ ਸਿਰ ਤੇ ਵਾਲ ਨਹੀਂ ਸਨ। ਦਾੜ੍ਹੀ ਬੇਸੁਰੇ ਢੰਗ ਨਾਲ ਵਧੀ ਹੋਈ ਸੀ। ਨਹੁੰ ਵੀ ਇਸ ਤਰ੍ਹਾਂ ਵਧੇ ਹੋਏ। ਉਸ ਦੀਆਂ ਅੱਖਾਂ ਬੰਦ ਸਨ ਤੇ ਮੂੰਹ ਖੁੱਲ੍ਹਾ, ਜਿਸ ਵਿੱਚੋਂ ਸਾਰੇ ਦੰਦ ਵਿਖਾਈ ਦਿੰਦੇ ਸਨ। ਉਸ ਦਾ ਪਿੰਜਰ ਸਰੀਰ ਅਤੀ ਡਰਾਉਣਾ ਦਿਸਦਾ ਸੀ। ਉਸ ਦੀਆਂ ਲੱਤਾਂ ਤੇ ਬਾਹਾਂ ਚੌੜੀਆਂ ਕਰਕੇ ਥੰਮਾਂ ਨਾਲ ਬੱਧੀਆਂ ਹੋਈਆਂ ਸਨ। ਉਸ ਦੀ ਛਾਤੀ ਤੇ ਢਿੱਡ ਉੱਤੇ ਇੱਕ ਲੋਹੇ ਦਾ ਤਖਤਾ ਰੱਖਿਆ ਹੋਇਆ ਸੀ ਤੇ ਉਸ ਉੱਤੇ ਵੱਡੇ ਵੱਡੇ ਪੰਜ ਛੇ ਪੱਥਰ। ਉਸ ਦੇ ਗਲੇ ਦੀ ਆਵਾਜ਼ ਕਦੇ ਤਾਂ ਉਦਾਸ ਮਾਲੂਮ ਹੁੰਦੀ ਸੀ ਤੇ ਕਦੇ ਘੋਰੜੂ। ਮੈਜਿਸਟ੍ਰੇਟ, ਜਿਹੜਾ ਅਜੇ ਤੀਕ ਹੱਥ ਵਿੱਚ ਗੁਲਾਬ ਦਾ ਗੁੱਛਾ ਲਈ ਬੈਠਾ ਸੀ, ਨੇ ਦੂਜੇ ਹੱਥ ਵਿੱਚ ਆਪਣਾ ਚਿੱਟਾ ਡੰਡਾ ਚੁੱਕਿਆ ਤੇ ਖੜ੍ਹਾ ਹੋ ਕੇ ਕਹਿਣ ਲੱਗਾ, ਮਹਾਰਾਣੀ ਦੀ ਆਗਿਆ ਦੀ ਪਾਲਣਾ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਉਸਨੇ ਡੰਡਾ ਫਿਰ ਮੇਜ਼ ਤੇ ਰੱਖ ਦਿੱਤਾ। ਫਿਰ ਉਸਨੇ ਲੰਮੇ, ਗਹਿਰੇ ਤੇ ਸਥਿਰ ਭਾਵ ਨਾਲ ਬਿਨਾਂ ਜ਼ਰਾ ਵੀ ਹਿੱਲਿਆਂ ਜੁੱਲਿਆਂ ਆਵਾਜ਼ ਚੜ੍ਹਾ ਕੇ ਕਿਹਾ, "ਓ ਆਦਮੀ, ਤੂੰ ਇੱਥੇ ਸੰਗਲਾਂ ਵਿੱਚ ਜਕੜਿਆ ਪਿਆ ਹੈਂ। ਆਪਣੇ ਅੰਤਿਮ ਸਮੇਂ ਕਾਨੂੰਨ ਦੀ ਆਗਿਆ ਸੁਣ। ਤੂੰ ਆਪਣੀ ਕਾਲ ਕੋਠੜੀ ਚੋਂ ਕੱਢ ਕੇ ਇਸ ਥਾਂ ਲਿਆਂਦਾ ਗਿਆ ਹੈਂ। ਕਾਨੂੰਨ ਅਨੁਸਾਰ ਬਾਜ਼ਾਬਤਾ ਪੁੱਛਿਆ ਜਾਣ ਅਤੇ ਸਮਝਾਣ ਬੁਝਾਣ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਲਟੇ ਤੇ ਬੁਰੇ ਭਾਵਾਂ ਨਾਲ ਪ੍ਰੇਰਿਤ ਹੋ ਕੇ ਤੂੰ ਆਪਣੀ ਜ਼ਬਾਨ ਬੰਦ ਕਰ ਲਈ ਹੈ ਤੇ ਅਦਾਲਤ ਨੂੰ ਬਿਆਨ ਦੇਣੇ ਤੋਂ ਇਨਕਾਰ ਕਰ ਦਿੱਤਾ ਹੈ। ਤੇਰੀ ਇਹ ਗੁਸਤਾਖੀ ਘ੍ਰਿਣਾ ਤੇ ਡਰਨਯੋਗ ਹੈ। ਕਾਨੂੰਨ ਦੀ ਨਜ਼ਰ ਵਿੱਚ ਇਹ ਭਾਰੀ ਜੁਰਮ ਹੈ।" ਮੈਜਿਸਟ੍ਰੇਟ ਦੇ ਸੱਜੇ ਪਾਸੇ ਜਿਹੜਾ ਕਾਨੂੰਨ ਦਾ ਡਾਕਟਰ ਖੜ੍ਹਾ ਸੀ, ਉਹ ਬੁੜਬੁੜਾਂਦਾ ਹੋਇਆ ਤਿੱਖੀ ਆਵਾਜ਼ ਵਿੱਚ ਬੋਲਿਆ, "ਐਲਫਰਡ ਅਤੇ ਗੌਰਡਨ ਦੇ ਕਾਨੂੰਨ ਦੀ ਦਫ਼ਾ ਛੇਵੀਂ।" ਮੈਜਿਸਟ੍ਰੇਟ ਫਿਰ ਬੋਲਿਆ, "ਕਾਨੂੰਨ ਦਾ ਆਦਰ ਹਰ ਕੋਈ ਕਰਦਾ ਹੈ, ਛੁੱਟ ਬਦਮਾਸ਼ਾਂ ਦੇ।" ਜਿਵੇਂ ਘੜੀ ਦਾ ਇੱਕ ਅਲਾਰਮ ਵੱਜਣ ਤੋਂ ਬਾਅਦ ਫਿਰ ਦੂਜਾ ਵੱਜਦਾ ਹੈ, ਕਾਨੂੰਨ ਦੇ ਡਾਕਟਰ ਨੇ ਮੈਜਿਸਟ੍ਰੇਟ ਦੀ ਗੱਲ ਦੀ ਪੁਸ਼ਟੀ ਵਿੱਚ ਮੂਲ ਕਾਨੂੰਨ ਦੀ ਦਫ਼ਾ ਝੱਟ ਸੁਣਾ ਦਿੱਤੀ। ਫਿਰ ਮੈਜਿਸਟ੍ਰੇਟ ਬੋਲਿਆ, "ਜਿਹੜਾ ਅਦਾਲਤ ਨੂੰ ਉੱਤਰ ਨਹੀਂ ਦਿੰਦਾ, ਉਸ ਉੱਤੇ ਸਭ ਤਰ੍ਹਾਂ ਦੇ ਅਪਰਾਧਾਂ ਦਾ ਸ਼ੱਕ ਕੀਤਾ ਜਾਂਦਾ ਹੈ।" ਕਾਨੂੰਨ ਦੇ ਡਾਕਟਰ ਨੇ ਝੱਟ ਦਫ਼ਾ ਸੁਣਾ ਦਿੱਤੀ। ਬੁੱਢਾ ਆਪਣੀ ਤਕਰੀਰ ਨੂੰ ਜਾਰੀ ਰੱਖਦਾ ਹੋਇਆ ਬੋਲਿਆ, "ਹਾਂ, ਤੇ ਜੋ ਆਦਮੀ ਬਿਆਨ ਨਹੀਂ ਦਿੰਦਾ, ਮਾਨੋ ਉਹ ਆਪਣੇ ਸਾਰੇ ਅਪਰਾਧਾਂ ਨੂੰ ਕਬੂਲ ਕਰਦਾ ਹੈ। ਓ ਬਦਨਸੀਬ ਆਦਮੀ, ਇਸ ਤਰ੍ਹਾਂ ਦਾ ਢੀਠਪੁਣਾ ਕਰਨਾ ਕਾਨੂੰਨ ਨੂੰ ਜ਼ਖ਼ਮੀ ਕਰਨਾ ਹੈ। ਇਸ ਤੋਂ ਛੁੱਟ ਇਸ ਨੂੰ ਬਲਵਾ ਵੀ ਕਿਹਾ ਜਾ ਸਕਦਾ ਹੈ। ਕਾਨੂੰਨ ਧਰੋਹੀ ਹੋਣਾ ਰਾਜ ਧਰੋਹੀ ਹੋਣ ਨਾਲੋਂ ਵੀ ਵੱਧ ਖ਼ਤਰਨਾਕ ਹੈ। ਜਿਹੜਾ ਪ੍ਰਸ਼ਨ ਦਾ ਉੱਤਰ ਨਹੀਂ ਦਿੰਦਾ, ਉਹ ਸੱਚ ਦਾ ਚੋਰ ਹੈ। ਕਾਨੂੰਨ ਵਿੱਚ ਇਸ ਦਾ ਵੀ ਪ੍ਰਬੰਧ ਹੈ। ਅਜਿਹੇ ਮਾਮਲਿਆਂ ਵਿੱਚ ਕਾਲ ਕੋਠੜੀ, ਕੰਡਿਆਂ ਤੇ ਸੰਗਲਾਂ ਦਾ ਡੰਡ ਦਿੱਤਾ ਜਾ ਸਕਦਾ ਹੈ।" ਕਾਨੂੰਨ ਦਾ ਡਾਕਟਰ ਝੱਟ ਆਪਣੀ ਮੋਟੀ ਮੈਲੀ ਕਿਤਾਬ ਦੇ ਇੱਕ ਸਫ਼ੇ ਉੱਤੇ ਉਂਗਲ ਰੱਖ ਕੇ ਬੋਲਿਆ, "ਕਾਨੂੰਨ ਬਗਾਵਤ, ਸੰਨ ਇੱਕ ਹਜ਼ਾਰ ਅਠਾਸੀ, ਸਫ਼ਾ ਤੇਰਾਂ ਸੌ ਸਤਾਈ, ਦਫ਼ਾ ਚੁਰਾਸੀ ਬੀ।" ਮੈਜਿਸਟ੍ਰੇਟ ਫਿਰ ਬੋਲਿਆ, "ਓ ਮਨੁੱਖ, ਤੂੰ ਪਾਗਲ ਨਹੀਂ ਹੈ। ਜਿਸ ਵਿਸ਼ੇ ਦੇ ਬਾਰੇ ਇਨਸਾਫ਼ ਤੈਥੋਂ ਉੱਤਰ ਮੰਗਦਾ ਹੈ, ਉਸ ਦਾ ਤੈਨੂੰ ਪੂਰੀ ਤਰ੍ਹਾਂ ਪਤਾ ਵੀ ਹੈ, ਤਾਂ ਵੀ ਤੂੰ ਆਪਣਾ ਮੂੰਹ ਬੰਦ ਰੱਖਿਆ ਹੈ। ਬੇਸ਼ੱਕ ਤੂੰ ਕਾਨੂੰਨ ਦੀ ਹੱਤਕ ਕਰਦਾ ਹੈਂ, ਇਸੇ ਲਈ ਤੈਨੂੰ ਇਸ ਤਰ੍ਹਾਂ ਦੇ ਤਸੀਹੇ ਦੇਣੇ ਪਏ ਤੇ ਕਾਨੂੰਨ ਦੀ ਰੂਹ ਨਾਲ ਤੈਨੂੰ ਦੰਡ ਵੀ ਦਿੱਤਾ ਗਿਆ। ਇਸੇ ਅਪਰਾਧ ਦੇ ਕਾਰਨ ਤੂੰ ਕਾਲ ਕੋਠੜੀ ਵਿੱਚੋਂ ਕੱਢ ਕੇ ਇੱਥੇ ਲਿਆਂਦਾ ਗਿਆ ਹੈ। ਤੇਰੇ ਸਭ ਕੱਪੜੇ ਉਤਾਰ ਲਏ ਗਏ ਹਨ। ਜ਼ਮੀਨ ਉੱਤੇ ਲਿਟਾ ਕੇ ਤੇਰੇ ਹੱਥ ਪੈਰ ਖਿੱਚ ਕੇ ਬੰਨ੍ਹ ਦਿੱਤੇ ਗਏ ਹਨ। ਤੇਰੀ ਛਾਤੀ ਉੱਤੇ ਇੱਕ ਲੋਹੇ ਦੀ ਚਾਦਰ ਰੱਖੀ ਗਈ ਹੈ ਤੇ ਤੂੰ ਜਿੰਨੇ ਪੱਥਰਾਂ ਦਾ ਭਾਰ ਸਹਿ ਸਕਦਾ ਹੈ, ਉਤਨੇ ਤੇਰੇ ਉੱਤੇ ਰੱਖੇ ਗਏ ਹਨ। ਮੈਂ ਬਾਦਸ਼ਾਹੀ ਮੈਜਿਸਟ੍ਰੇਟ ਹਾਂ। ਮੈਂ ਤੈਨੂੰ ਹੋਰ ਵਧੀਕ ਤਸੀਹੇ ਦੇਣ ਤੋਂ ਪਹਿਲਾਂ ਵੀ ਤੈਨੂੰ ਦੁਬਾਰਾ ਹੁਕਮ ਦਿੱਤਾ ਸੀ ਕਿ ਆਪਣੀ ਜ਼ਬਾਨ ਖੋਲ੍ਹ ਕੇ ਸਭ ਗੱਲਾਂ ਸੱਚ-ਸੱਚ ਦੱਸ ਦੇ, ਪਰ ਫਿਰ ਵੀ ਤੂੰ ਹੱਠ ਨਾ ਛੱਡਿਆ। ਤੇਰੇ ਇਨਕਾਰ ਤੋਂ ਬਾਅਦ ਇਹੋ ਮੁਨਾਸਿਬ ਸਮਝਿਆ ਗਿਆ ਕਿ ਅਪਰਾਧੀ ਦੀ ਜ਼ਿੱਦ ਦਾ ਮੁਕਾਬਲਾ ਕਾਨੂੰਨ ਦੀ ਜ਼ਿੱਦ ਨਾਲ ਨਾਲ ਕੀਤਾ ਜਾਵੇ। ਪੱਥਰਾਂ ਦੇ ਉਸ ਢੇਰ ਥੱਲਿਓਂ ਮਨੁੱਖ ਦੇ ਘੁੱਟਵਾਂ ਸਾਹ ਲੈਣ ਦੀ ਦਿਲ ਕੰਬਾਊ ਆਵਾਜ਼ ਸੁਣਾਈ ਦਿੱਤੀ। ਬੁੱਢੇ ਨੇ ਫਿਰ ਸ਼ੁਰੂ ਕੀਤਾ, ਪਹਿਲੇ ਦਿਨ ਤੈਨੂੰ ਕੇਵਲ ਅੰਨ ਦਿੱਤਾ ਗਿਆ, ਪਾਣੀ ਨਹੀਂ। ਦੂਜੇ ਦਿਨ ਅੰਨ ਤੇ ਪਾਣੀ ਦੋਹਾਂ ਵੱਲੋਂ ਵਾਂਝਿਆਂ ਰੱਖਿਆ ਗਿਆ। ਤੀਜੇ ਦਿਨ ਤੈਨੂੰ ਪੱਥਰਾਂ ਹੇਠ ਦਬਾਇਆ ਗਿਆ ਤੇ ਚੌਥਾ ਦਿਨ ਅੱਜ ਹੈ। ਹੁਣ ਵੀ ਜੇ ਤੂੰ ਉੱਤਰ ਨਹੀਂ ਦੇਵੇਂਗਾ ਤਾਂ ਤੈਨੂੰ ਮਰਨ ਲਈ ਇੱਥੇ ਹੀ ਅਤੇ ਇਸੇ ਹਾਲਤ ਵਿੱਚ ਛੱਡ ਦਿੱਤਾ ਜਾਵੇਗਾ। ਕਾਨੂੰਨ ਦੇ ਡਾਕਟਰ ਨੇ ਪੁਸ਼ਟੀ ਕੀਤੀ। ਮੈਜਿਸਟ੍ਰੇਟ ਨੇ ਫਿਰ ਕਹਿਣਾ ਸ਼ੁਰੂ ਕੀਤਾ, ਤੇ ਜਦੋਂ ਤੂੰ ਇਸ ਤਰ੍ਹਾਂ ਦੇ ਕਸ਼ਟਾਂ ਨਾਲ ਮਰ ਰਿਹਾ ਹੋਵੇਂਗਾ ਤੇ ਜਦੋਂ ਤੇਰੇ ਸਾਰੇ ਸਰੀਰ ਵਿੱਚੋਂ ਲਹੂ ਸਿਮ ਰਿਹਾ ਹੋਵੇਗਾ, ਤਦ ਵੀ ਤੇਰੇ ਕੋਲ ਕੋਈ ਨਹੀਂ ਹੋਵੇਗਾ। ਕਾਨੂੰਨ ਦੇ ਡਾਕਟਰ ਨੇ ਇਸ ਦੀ ਵੀ ਪੁਸ਼ਟੀ ਕੀਤੀ। ਉਸਨੇ ਫਿਰ ਕਹਿਣਾ ਸ਼ੁਰੂ ਕੀਤਾ, ਬਦਨਸੀਬ, ਸੁਣ, ਆਪਣੇ ਕੀਤੇ ਦਾ ਫਲ ਤੈਨੂੰ ਹੀ ਭੋਗਣਾ ਪਏਗਾ। ਜੇ ਤੂੰ ਇਸ ਘ੍ਰਿਣਾਯੋਗ ਚੁੱਪ ਨੂੰ ਤੋੜ ਦੇਵੇਂ ਤਾਂ ਤੈਨੂੰ ਕੇਵਲ ਫਾਂਸੀ ਹੀ ਦਿੱਤੀ ਜਾਵੇਗੀ, ਹੋਰ ਕੋਈ ਕਸ਼ਟ ਤੈਨੂੰ ਨਹੀਂ ਸਹਿਣਾ ਪਵੇਗਾ। ਕਾਨੂੰਨ ਦਾ ਡਾਕਟਰ ਬੋਲਿਆ, ਹਾਂ, ਕੇਵਲ ਫਾਂਸੀ, ਤੇ ਇਹ ਤੇਰੇ ਵਰਗੇ ਗੁਨਾਹਗਾਰ ਲਈ ਰੱਬੀ ਰਹਿਮਤ ਦੇ ਤੁਲ ਹੋਵੇਗੀ। ਮੈਜਿਸਟ੍ਰੇਟ ਨੇ ਫਿਰ ਕਿਹਾ, ਸੱਚੀ ਗੱਲ ਸਵੀਕਾਰ ਕਰਨ ਦੇ ਫਾਇਦੇ ਤੂੰ ਸੁਣ ਲਏ ਹਨ। ਦੱਸ ਹੁਣ ਕੀ ਅਦਾਲਤ ਨੂੰ ਉੱਤਰ ਦੇਣ ਦੀ ਮਰਜ਼ੀ ਹੈ ਕਿ ਨਹੀਂ? ਤੇ ਉਹ ਉੱਤਰ ਉਡੀਕਣ ਲਈ ਚੁੱਪ ਹੋ ਗਿਆ। ਕੈਦੀ ਉਸੇ ਤਰ੍ਹਾਂ ਅਚਲ ਪਿਆ ਰਿਹਾ। ਬੁੱਢਾ ਫੇਰ ਕਹਿਣ ਲੱਗਾ, ਬਹੱਤਰ ਘੰਟਿਆਂ ਦੀ ਅਸਹਿ ਤਕਲੀਫ ਤੋਂ ਬਾਅਦ ਤੇਰੇ ਲਈ ਅੱਜ ਚੌਥਾ ਦਿਨ ਹੈ। ਇਹ ਕਾਨੂੰਨ ਦੀ ਰੂਹ ਨਾਲ ਅਖੀਰੀ ਦਿਨ ਹੈ। ਕਾਨੂੰਨ ਦੇ ਡਾਕਟਰ ਨੇ ਦਫਾ ਦਾ ਹਵਾਲਾ ਦਿੱਤਾ। ਉਹ ਫਿਰ ਬੋਲਿਆ, ਓ ਆਦਮੀ, ਤੈਨੂੰ ਮੇਰੀਆਂ ਗੱਲਾਂ ਸੁਣਾਈ ਦਿੰਦੀਆਂ ਹਨ ਕਿ ਨਹੀਂ? ਮਨੁੱਖ ਨਾ ਹਿੱਲਿਆ, ਨਾ ਬੋਲਿਆ। ਉਸ ਨੇ ਫਿਰ ਕਿਹਾ, ਕਾਨੂੰਨ ਦੇ ਨਾਮ ਤੇ ਅੱਖਾਂ ਖੋਲ੍ਹ। ਉਸ ਦੀਆਂ ਪਲਕਾਂ ਝਮਕੀਆਂ।
ਮੈਜਿਸਟ੍ਰੇਟ ਨੇ ਸਿਹਤ ਦੇ ਡਾਕਟਰ ਵੱਲ ਮੂੰਹ ਫੇਰ ਕੇ ਕਿਹਾ, "ਕਿਉਂ ਡਾਕਟਰ, ਤੇਰੀ ਕੀ ਰਾਏ ਹੈ ਇਸ ਬਾਬਤ?" ਡਾਕਟਰ ਦੋ ਕਦਮ ਅੱਗੇ ਆ ਕੇ ਨਿਵਿਆ ਤੇ ਫਿਰ ਹੱਥ ਜੋੜ ਕੇ ਖੜ੍ਹਾ ਹੋ ਗਿਆ। "ਬੁੱਢਾ, ਕੀ ਇਹ ਸੁਣ ਸਕਦਾ ਹੈ?" "ਜੀ ਹਾਂ, ਅਜੇ ਇਸ ਨੂੰ ਸੁਣਾਈ ਦਿੰਦਾ ਹੈ।" "ਬੋਲ ਵੀ ਸਕਦਾ ਹੈ?" "ਜੀ ਹਾਂ, ਪਰ ਥੋੜ੍ਹਾ।" "ਤੇ ਵੇਖ ਵੀ ਸਕਦਾ ਹੈ?" "ਬਿਲਕੁਲ ਚੰਗੀ ਤਰ੍ਹਾਂ ਜਨਾਬ।" "ਅਜੇ ਇਸ ਦੇ ਕਈ ਘੰਟਿਆਂ ਤੀਕ ਜਿਉਂਦੇ ਰਹਿਣ ਦੀ ਆਸ ਕੀਤੀ ਜਾ ਸਕਦੀ ਹੈ।" ਇਸ ਤੋਂ ਬਾਅਦ ਮੈਜਿਸਟ੍ਰੇਟ ਦੇ ਇਸ਼ਾਰੇ ਨਾਲ ਕੋਰਮ ਜਸਟਿਸ ਤੇ ਵੈਪਨਟੇਕ ਅਗਾਂਹ ਆਏ। ਵੈਪਨਟੇਕ ਉਸ ਮਨੁੱਖ ਦੇ ਸਿਰ ਕੋਲ ਜਾ ਕੇ ਖੜ੍ਹਾ ਹੋ ਗਿਆ ਤੇ ਜਸਟਿਸ ਟੌਮ ਦੇ ਪਿਛਲੇ ਪਾਸੇ। ਡਾਕਟਰ ਇੱਕ ਕਦਮ ਹਟ ਕੇ ਥੰਮ੍ਹ ਦੇ ਪਿੱਛੇ ਹੋ ਗਿਆ। ਬੁੱਢੇ ਨੇ ਫੁੱਲਾਂ ਦਾ ਗੁੱਛਾ ਚੁੱਕ ਫਿਰ ਜ਼ੋਰ ਨਾਲ ਕੈਦੀ ਨੂੰ ਪੁਕਾਰਿਆ, "ਓਏ ਬਦਨਸੀਬ, ਬੋਲ! ਕਾਨੂੰਨ ਤੈਨੂੰ ਨਸ਼ਟ ਕਰਨ ਦੇ ਸਮੇਂ ਤੇਰੇ ਸਾਹਮਣੇ ਬੇਨਤੀ ਕਰਦਾ ਹੈ। ਤੂੰ ਉਸ ਮੌਤ ਦਾ ਖ਼ਿਆਲ ਕਰ ਜਿਹੜੀ ਤੇਰੀ ਇਸ ਵਰਤਮਾਨ ਹਾਲਤ ਨਾਲੋਂ ਵਧੀਆ ਭਿਆਨਕ ਹੈ। ਮੈਂ ਤੈਨੂੰ ਤੇਰੇ ਹੀ ਭਲੇ ਦੀ ਗੱਲ ਕਹਿੰਦਾ ਹਾਂ। ਆਪਣੇ ਉੱਤੇ ਤਰਸ ਖਾ, ਇਨਸਾਫ਼ ਦੇ ਸਾਹਮਣੇ ਨੀਵਾਂ ਹੋ, ਅੱਖਾਂ ਖੋਲ੍ਹ ਕੇ ਵੇਖ ਤੇ ਦੱਸ, ਇਸ ਆਦਮੀ ਨੂੰ ਤੂੰ ਪਛਾਣਦਾ ਹੈਂ?" ਕੈਦੀ ਨੇ ਨਾ ਤਾਂ ਸਿਰ ਹਿਲਾਇਆ, ਨਾ ਹੀ ਅੱਖਾਂ ਝਮਕੀਆਂ। ਬੁੱਢੇ ਨੇ ਪਹਿਲਾਂ ਕੋਰਮ ਜਸਟਿਸ ਵੱਲ ਤੇ ਫਿਰ ਵੈਪਨਟੇਕ ਵੱਲ ਤੱਕਿਆ। ਕੋਰਮ ਜਸਟਿਸ ਨੇ ਟੌਮ ਦਾ ਓਵਰਕੋਟ ਤੇ ਹੈਟ ਦੋਵੇਂ ਚੀਜ਼ਾਂ ਉਤਾਰ ਕੇ ਇੱਕ ਪਾਸੇ ਰੱਖ ਦਿੱਤੀਆਂ। ਇਸ ਤੋਂ ਬਾਅਦ ਉਸਨੇ ਟੌਮ ਨੂੰ ਮੋਢੇ ਤੋਂ ਫੜ ਕੇ ਉਸ ਮਰਣਾਊ ਦੇ ਸਾਹਮਣੇ ਪਾਸੇ ਚਾਨਣ ਵਿੱਚ ਖੜ੍ਹਾ ਕਰ ਦਿੱਤਾ। ਉਸ ਵੇਲੇ ਵੈਪਨਟੇਕ ਨਿਵਿਆ ਤੇ ਉਸਨੇ ਕੈਦੀ ਦਾ ਸਿਰ ਫੜ ਕੇ ਟੌਮ ਵੱਲ ਮੋੜ ਦਿੱਤਾ। ਫਿਰ ਅੰਗੂਠੇ ਤੇ ਪਹਿਲੀ ਉਂਗਲ ਨਾਲ ਉਸ ਦੀਆਂ ਪਲਕਾਂ ਖੋਲ੍ਹੀਆਂ। ਕੈਦੀ ਨੇ ਟੌਮ ਨੂੰ ਵੇਖਿਆ, ਫਿਰ ਉਸਨੇ ਆਪ ਹੀ ਆਪਣਾ ਸਿਰ ਚੁੱਕਿਆ ਤੇ ਚੰਗੀ ਤਰ੍ਹਾਂ ਅੱਖਾਂ ਖੋਲ੍ਹ ਕੇ ਗੌਰ ਨਾਲ ਉਸ ਵੱਲ ਤੱਕਿਆ ਤੇ ਪੱਥਰਾਂ ਥੱਲੇ ਦੱਬਿਆ ਹੋਇਆ ਮਨੁੱਖ ਕੰਬਿਆ ਤੇ ਬਰੜਾਇਆ, "ਉਹੀ ਹੈ, ਬਿਲਕੁਲ ਉਹੀ।" ਸ਼ਰੀਫ ਨੇ ਭੁੰਜੇ ਬੈਠੇ ਸੈਕਟਰੀ ਵੱਲ ਮੁੜ ਕੇ ਕਿਹਾ, "ਲਿਖੋ ਰਜਿਸਟਰ ਤੇ, ਕੈਦੀ ਦੀ ਆਵਾਜ਼ ਇਹੀ ਹੈ।" ਨੇ ਟੌਮ ਨੂੰ ਹੋਰ ਵੀ ਬੁਖ਼ਾਰ ਚੜ੍ਹਾ ਦਿੱਤਾ ਤੇ ਰਹਿੰਦੀ ਕਸਰ ਲਿਖੋ ਸ਼ਬਦ ਨੇ ਪੂਰੀ ਕਰ ਦਿੱਤੀ। ਉਸ ਦਾ ਲਹੂ ਜੰਮ ਗਿਆ। ਉਸ ਦਾ ਗਲਾ ਫਾਂਸੀ ਦੀ ਰੱਸੀ ਵਿੱਚ ਆਏ ਵਾਂਗ ਘੁੱਟਣ ਲੱਗਾ। ਉਹ ਸੋਚਣ ਲੱਗਾ, ਸ਼ਾਇਦ ਮੇਰਾ ਵੀ ਹੁਣ ਇਸ ਅਭਾਗੇ ਵਰਗਾ ਜਾਂ ਇਸ ਤੋਂ ਵੀ ਭਿਆਨਕ ਹਾਲ ਕੀਤਾ ਜਾਣ ਵਾਲਾ ਹੈ। ਉਸ ਦੇ ਪੈਰ ਡਗਮਗਾਣ ਲੱਗੇ। ਬੇਦੋਸ਼ ਅਪਰਾਧੀ ਵਾਂਗ ਡੂੰਘੇ ਕਸ਼ਟ ਨਾਲ ਵਿਆਕੁਲ ਹੋ ਕੇ ਉਹ ਕੁਝ ਨਾ ਕੁਝ ਬਕਣ ਲੱਗਾ। ਬਿਨਾਂ ਕਿਸੇ ਦੇ ਕੁਝ ਪੁੱਛਣ ਤੋਂ ਹੀ ਉਹ ਪੁਕਾਰ ਉੱਠਿਆ, "ਇਹ ਬਿਲਕੁਲ ਝੂਠਾ ਹੈ। ਮੈਂ ਕੋਈ ਅਪਰਾਧ ਨਹੀਂ ਕੀਤਾ। ਮੈਂ ਇਸ ਆਦਮੀ ਨੂੰ ਅੱਜ ਤੋਂ ਪਹਿਲਾਂ ਕਦੇ ਵੇਖਿਆ ਹੀ ਨਹੀਂ। ਮੈਂ ਸ਼ਾਮੀਂ ਆਪਣੇ ਨਾਟਕ ਵਿੱਚ ਖੇਲ ਕਰਨਾ ਹੈ। ਮੈਨੂੰ ਛੱਡ ਦਿਓ, ਮੈਂ ਬੇਕਸੂਰ ਹਾਂ।"
ਮੈਨੂੰ ਇਸ ਕਾਲ ਕੋਠੜੀ ਵਿੱਚ ਕਿਉਂ ਲਿਆਂਦਾ ਹੈ? ਜੱਜ ਸਾਹਿਬ, ਮੈਂ ਦੁਹਾਈ ਦੇ ਕੇ ਕਹਿੰਦਾ ਹਾਂ ਕਿ ਮੈਂ ਅੱਜ ਤੱਕ ਕੋਈ ਕਾਨੂੰਨ ਭੰਗ ਨਹੀਂ ਕੀਤਾ। ਨਾ ਹੀ ਕਿਸੇ ਰਾਜਧਰੋਹੀ ਸੁਸਾਇਟੀ ਨਾਲ ਮੇਰਾ ਸਬੰਧ ਹੈ। ਤੁਸੀਂ ਜਿਵੇਂ ਚਾਹੋ ਮੇਰੀ ਬਾਬਤ ਪੜਤਾਲ ਕਰ ਸਕਦੇ ਹੋ। ਮੇਰਾ ਜੀਵਨ ਕੋਈ ਲੁਕਿਆ ਛਿਪਿਆ ਨਹੀਂ। ਮੈਂ ਇਸ ਤੋਂ ਵੱਧ ਕੋਈ ਕਸੂਰ ਨਹੀਂ ਕੀਤਾ ਕਿ ਮੈਂ ਬੇਕਸੂਰ ਤੇ ਬਦਨਸੀਬ ਹਾਂ। ਮੈਂ ਇੱਕ ਪਰਦੇਸੀ ਹਾਂ। ਮੈਂ ਨਟ ਹਾਂ। ਮੈਂ ਮੇਲਿਆਂ ਬਾਜ਼ਾਰਾਂ ਵਿੱਚ ਤਮਾਸ਼ਾ ਵਿਖਾਣ ਵਾਲਾ ਇੱਕ ਗਰੀਬ ਨਕਲੀਆ ਹਾਂ। ਮੈਨੂੰ ਇਸ ਸ਼ਹਿਰ ਦੇ ਬਹੁਤ ਸਾਰੇ ਲੋਕ ਜਾਣਦੇ ਹਨ। ਮੇਰੀ ਉਮਰ ਪੱਚੀ ਵਰ੍ਹਿਆਂ ਦੀ ਹੈ ਤੇ ਮੈਂ ਆਪਣੀ ਸਾਰੀ ਉਮਰ ਵਿੱਚ ਮੈਂ ਕਦੇ ਕੋਈ ਗੁਨਾਹ ਨਹੀਂ ਕੀਤਾ। ਹਜ਼ੂਰ, ਮੈਨੂੰ ਜਾਣ ਦਿਓ। ਮੈਂ ਮਸਕੀਨ ਹਾਂ। ਨਿਰਦੋਸ਼ ਉੱਤੇ ਦਇਆ ਕਰੋ। ਉਸ ਦੀਆਂ ਗੱਲਾਂ ਮੁੱਕਣ ਤੋਂ ਪਹਿਲਾਂ ਹੀ ਬੁੱਢਾ ਆਪਣੀ ਕੁਰਸੀ ਛੱਡ ਕੇ ਖੜ੍ਹਾ ਹੋ ਗਿਆ ਤੇ ਉਸ ਦੇ ਚੁੱਪ ਹੋ ਜਾਣ ਤੇ ਅਦਬ ਨਾਲ ਟੌਮ ਅੱਗੇ ਝੁਕ ਕੇ ਬੋਲਿਆ, "ਜਨਾਬ, ਤੁਸੀਂ ਡਰੋ ਨਾ। ਕੋਈ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਮੈਂ ਅਦਬ ਨਾਲ ਆਪਣੀ ਗੁਸਤਾਖੀ ਲਈ ਖਿਮਾ ਮੰਗਦਾ ਹਾਂ ਜੋ ਮੈਨੂੰ ਕਾਨੂੰਨ ਤੇ ਇਨਸਾਫ ਦੇ ਨਾਂ ਤੇ ਹਜ਼ੂਰ ਦੀ ਕਰਨੀ ਪਈ। ਮਾਈ ਲਾਰਡ, ਆਪ ਲਾਰਡ ਫਰਮੈਨ ਕਲੈਨ ਚਾਰਲੀ, ਬਾਇਰਨ ਕਲੈਨ ਚਾਰਲੀ ਤੇ ਹੰਕਰਵਿਲ ਸਿਸਲੀ ਦੇ ਕਾਰਲਿਨ ਦੇ ਮਰਕੁਇਸ ਤੇ ਇੰਗਲੈਂਡ ਦੇ ਪੀਅਰ ਹੋ।" ਇਸ ਤੋਂ ਪਿੱਛੋਂ ਮੈਜਿਸਟ੍ਰੇਟ ਝੁਕ ਕੇ ਪਿੱਛੇ ਹਟਦਾ ਹੋਇਆ ਬੋਲਿਆ, "ਮਾਈ ਲਾਰਡ ਕੁਰਸੀ ਤੇ ਬਿਰਾਜਣ ਦੀ ਕਿਰਪਾ ਕਰਨ।"